ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਸੈਕਿੰਡ ਫਾਈਲ ਚੱਲਦੀ ਰਹੀ ਦਾ ਵਿਸ਼ਾ ਵਸਤੂ। ਵਿਸ਼ਾ ਵਸਤੂ ਕਰਨ ਤੋਂ ਪਹਿਲਾਂ ਤੁਸੀਂ ਸਾ ਪਿਛਲੀ ਵੀਡੀਓ ਵਾਲਾ ਸਾਰ ਜ਼ਰੂਰ ਵੇਖ ਲੈਣਾ, ਤਾਂ ਜੋ ਤੁਹਾਨੂੰ ਵਿਸ਼ਾ ਵਸਤੂ ਈਜ਼ੀਲੀ ਸਮਝ ਆ ਜਾਏ। ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਫਾਈਲ ਚੱਲਦੀ ਰਹੀ ਇਕਾਂਗੀ ਜਤਿੰਦਰ ਬਰਾੜ ਦੀ ਰਚਨਾ ਹੈ। ਇਸ ਦਾ ਵਿਸ਼ਾ ਸਾਡੇ ਦੇਸ਼ ਦੀ ਵਰਤਮਾਨ ਅਸੰਵੇਦਨਸ਼ੀਲ ਪ੍ਰਸ਼ਾਸਕੀ ਢਾਂਚਾ ਹੈ, ਜਿਸ ਦੇ ਬੋਝ ਹੇਠ ਆਮ ਆਦਮੀ ਅਤੇ ਪੜ੍ਹੇ ਲਿਖੇ ਬੁੱਧੀਜੀਵਾਂ ਦੀ ਤਰਸਯੋਗ ਸਥਿਤੀ ਦਾ ਵਰਣਨ ਕੀਤਾ ਗਿਆ ਹੈ। ਇੱਥੇ ਤੁਸੀਂ ਤਰਸਯੋਗ ਦੀ ਜਗ੍ਹਾ ਤੇ ਮਰਨਾਊ ਮਰਨਾਊ ਸਥਿਤੀ ਵੀ ਕਹਿ ਸਕਦੇ, ਮਰਨਯੋਗ, ਠੀਕ ਹੈ, ਉਹ ਵੀ ਤੁਸੀਂ ਲਿਖ ਸਕਦੇ ਹੋ। ਤੇ ਤਰਸਯੋਗ ਈਜ਼ੀ ਵਰਡ ਹੈ, ਇਸ ਕਰਕੇ ਈਜ਼ੀ ਲਿਖ ਲਓ, ਈਜ਼ੀ ਵੀ ਲਿਖ ਸਕਦੇ ਹੋ ਤੁਸੀਂ, ਠੀਕ ਹੈ। ਕਿਸ ਤਰ੍ਹਾਂ ਲਿਖਣਾ ਕਿ ਬੁੱਧੀਜੀਵਾਂ ਦੀ ਤਰਸਯੋਗ ਸਥਿਤੀ ਦਾ ਵਰਣਨ ਕੀਤਾ ਗਿਆ ਹੈ। ਇਕਾਂਗੀਕਾਰ ਨੇ ਦੇਸ਼ ਦੇ ਪ੍ਰਸ਼ਾਸਕੀ ਢਾਂਚੇ ਹੇਠ ਆਏ ਆਮ ਆਦਮੀ ਦੀ ਤਰਸਯੋਗ ਸਥਿਤੀ ਨੂੰ ਬੜੇ ਹੀ ਵਿਅੰਗਮਈ ਤੇ ਕਲਾਕਾਰੀ ਨਾਲ ਪੇਸ਼ ਕੀਤਾ ਹੈ। ਇਕਾਂਗੀ ਵਿਚਲਾ ਸਰਕਾਰੀ ਦਫ਼ਤਰ ਸਮੁੱਚੀ ਵਰਤਮਾਨ ਪ੍ਰਸ਼ਾਸਕੀ ਵਿਵਸਥਾ ਅਤੇ ਇਸ ਦਾ ਡਿੱਗਿਆ ਥੰਮ੍ਹ ਇਸ ਦੇ ਆਮ ਲੋਕਾਂ ਪ੍ਰਤੀ ਗੈਰ ਜ਼ਿੰਮੇਵਾਰ ਵਰਤਾਰੇ ਦਾ ਪ੍ਰਤੀਕ ਹੈ। ਇਸ ਦੇ ਬੋਝ ਹੇਠ ਦੱਬਿਆ ਆਮ ਆਦਮੀ ਅਤੇ ਬੁੱਧੀਜੀਵੀ ਇਸ ਤੋਂ ਬਾਹਰ ਨਿਕਲਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਇਸ ਦੇ ਹੇਠ ਤੋਂ ਉੱਪਰ ਅਤੇ ਉੱਪਰ ਤੋਂ ਹੇਠਾਂ ਆਉਣ ਵਾਲੇ ਵੱਡੇ ਛੋਟੇ ਅਧਿਕਾਰੀ ਇਨਸਾਨੀਅਤ ਤੋਂ ਕੋਰੇ ਤੇ ਬੇਰਹਿਮ ਦਿਲ ਦੇ ਮਾਲਕ ਹਨ। ਇਸ ਲਈ ਇਕਾਂਗੀ ਵਿਚਲੇ ਸਰਕਾਰੀ ਦਫ਼ਤਰ ਦੇ ਥੰਮ੍ਹ ਹੇਠ ਆਏ ਆਦਮੀ ਦੀ ਗੁਹਾਰ, ਮਤਲਬ ਜਿਹੜੀ ਮਿੰਨਤ ਕਰ ਰਿਹਾ ਉਹ, ਗੁਹਾਰ ਮਤਲਬ ਕੋਈ ਰਿਕੁਐਸਟ ਕਰਨਾ, ਮਿੰਨਤ ਕਰਨਾ ਆਪਣਾ, ਠੀਕ ਹੈ, ਗੁਹਾਰ ਵੱਲ ਕਿਸੇ ਦਾ ਧਿਆਨ ਨਹੀਂ ਜਾਂਦਾ ਤੇ ਨਾ ਹੀ ਕੋਈ ਉਸਦੀ ਜ਼ਿੰਦਗੀ ਦੀ ਪਰਵਾਹ ਕਰਦਾ ਹੈ। ਦਫ਼ਤਰ ਦੇ ਅਧਿਕਾਰੀ ਦਫ਼ਤਰ ਦਾ ਕੰਮ ਕਰਨ ਦੀ ਥਾਂ ਕ੍ਰਿਕਟ ਦਾ ਮੈਚ ਦੇਖਣ, ਖਿਡਾਰੀਆਂ ਦੇ ਛੱਕਿਆਂ, ਕੈਚਾਂ ਅਤੇ ਸਕੋਰਾਂ ਸੰਬੰਧੀ ਤਾਜ਼ੀ ਤੋਂ ਤਾਜ਼ੀ ਖ਼ਬਰ ਰੱਖਣ ਵਿੱਚ ਦਿਲਚਸਪੀ ਲੈਂਦੇ ਹਨ। ਫਿਰ ਸਫਾਈ ਕਰਮਚਾਰੀ ਉਹਨਾਂ ਦਾ ਧਿਆਨ ਥੰਮ੍ਹ ਥੱਲੇ ਦੱਬੇ ਆਦਮੀ ਵੱਲ ਲਾਉਂਦਾ ਹੈ। ਉਹਨਾਂ ਨੂੰ ਇਹ ਦੁੱਖ ਹੁੰਦਾ ਹੈ ਕਿ ਉਸ ਥੰਮ੍ਹ ਨਾਲ ਉਹਨਾਂ ਦਾ ਸਰਕਾਰੀ ਛੁੱਟੀਆਂ ਦਾ ਕੈਲੰਡਰ ਟੰਗਿਆ ਹੋਇਆ ਸੀ। ਇਸੇ ਵੇਲੇ ਸਫਾਈ ਕਰਮਚਾਰੀ ਸੁਪਰਡੈਂਟ ਨੂੰ ਥੰਮ੍ਹ ਥੱਲੇ ਆਏ ਆਦਮੀ ਬਾਰੇ ਦੱਸਦਾ ਹੈ। ਦੋਵੇਂ ਕਲਰਕ ਥੰਮ੍ਹ ਥੱਲੇ ਆਏ ਬੰਦੇ ਨੂੰ ਮਰਿਆ ਸਮਝਦੇ ਹਨ, ਪਰ ਥੰਮ੍ਹ ਥੱਲੇ ਆਇਆ ਬੰਦਾ ਖੁਦ ਕਹਿੰਦਾ ਹੈ ਕਿ ਉਹ ਅਜੇ ਜਿਉਂਦਾ ਹੈ। ਸਫਾਈ ਕਰਮਚਾਰੀ ਉਸ ਨੂੰ ਕੱਢਣ ਲਈ ਬਾਹਰੋਂ ਬੰਦੇ ਬੁਲਾਉਣ ਬਾਰੇ ਕਹਿੰਦਾ ਹੈ, ਪਰ ਸੁਪਰਡੈਂਟ ਗੁੱਸੇ ਵਿੱਚ ਆ ਕੇ ਉਸ ਨੂੰ ਬੇਵਕੂਫ ਕਹਿ ਕੇ ਕਾਹਲੀ ਨਾ ਕਰਨ ਲਈ ਕਹਿੰਦਿਆਂ ਹੋਇਆਂ ਕਹਿੰਦਾ ਹੈ ਕਿ ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਕਿਉਂ ਲੈ ਰਿਹਾ ਹੈ।
ਇਸ ਲਈ ਉਹ ਉੱਪਰੋਂ ਮਨਜ਼ੂਰੀ ਲਈ ਪਤਲੇ ਕਲਰਕ ਸ਼ਰਮਾ ਨੂੰ ਫਾਈਲ ਤਿਆਰ ਕਰਨ ਲਈ ਕਹਿੰਦਾ ਹੈ। ਉਹ ਉਸ ਆਦਮੀ ਦੀ ਫਾਈਲ ਤਿਆਰ ਕਰਨ ਲਈ ਉਸ ਕੋਲੋਂ ਉਸ ਦੀ ਜਾਤ ਪੁੱਛਦਾ ਹੈ, ਜੋ ਉਸ ਨੂੰ ਪਤਾ ਨਹੀਂ ਹੁੰਦੀ। ਕਲਰਕ ਉਸ ਨੂੰ ਕਹਿੰਦਾ ਹੈ ਕਿ ਸਾਡੇ ਦੇਸ਼ ਵਿੱਚ ਹਰ ਬੰਦੇ ਲਈ ਜਾਤ ਜ਼ਰੂਰੀ ਹੈ, ਕਿਉਂਕਿ ਇਸ ਦੇ ਆਧਾਰ 'ਤੇ ਹੀ ਆਦਮੀ ਕੱਢਿਆ ਜਾਂ ਦਬਾਇਆ ਜਾਂਦਾ ਹੈ। ਇਸ ਲਈ ਪਹਿਲੀ ਜਮਾਤ ਤੋਂ ਲੈ ਕੇ ਤੇ ਨੌਕਰੀ ਲੱਗਣ ਤੱਕ ਸਭ ਥਾਂ ਜਾਤ ਪੁੱਛੀ ਜਾਂਦੀ ਹੈ। ਇਸ ਨਾਲ ਇਕਾਂਗੀਕਾਰ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਕਿਸ ਤਰ੍ਹਾਂ ਸਾਡੇ ਦੇਸ਼ ਵਿੱਚ ਉੱਚੀ ਜਾਤ ਦੇ ਨਾਲ ਹੀ ਵੱਡੇ ਸਰਕਾਰੀ ਅਧਿਕਾਰੀਆਂ ਤੇ ਮੰਤਰੀਆਂ ਤੱਕ ਪਹੁੰਚ ਤੋਂ ਬਿਨਾਂ ਸਰਕਾਰੀ ਦਫ਼ਤਰ ਵਿੱਚ ਫਾਈਲ ਅੱਗੇ ਨਹੀਂ ਤੁਰਦੀ। ਕਲਰਕ ਦੁਆਰਾ ਤਿਆਰ ਕੀਤੀ ਫਾਈਲ ਸੁਪਰੀਡੈਂਟ ਦੇ ਹੱਥੋਂ ਮੇਰਾ ਭਾਰਤ ਮਹਾਨ ਦੇ ਪੰਜਾਹ ਵਰ੍ਹੇ ਵਾਲੇ ਸਟਿੱਕਰ ਲਾ ਕੇ under secretary, deputy secretary, joint secretary ਤੇ ਚੀਫ ਸੈਕਟਰੀ ਕੋਲੋਂ ਹੁੰਦੇ ਹੋਏ ਮਨਿਸਟਰ ਕੋਲ ਪਹੁੰਚਦੀ ਹੈ ਤੇ ਉਹ ਫਿਰ ਉਲਟੇ ਕ੍ਰਮ ਵਿੱਚ ਵਾਪਸ ਪਤਲੇ ਕਲਰਕ ਕੋਲ ਆ ਜਾਂਦੀ ਹੈ, ਜਿਸ 'ਤੇ ਲਿਖਿਆ ਸੀ ਕਿ ਉਹਨਾਂ ਦੇ ਮਹਿਕਮੇ ਦਾ ਇਸ ਨਾਲ ਕੋਈ ਵਾਸਤਾ ਨਹੀਂ, ਵਾਸਤਾ ਮਤਲਬ ਕੋਈ ਸਬੰਧ ਨਹੀਂ ਹੈ, ਕਿਉਂਕਿ ਭਵਨ ਉਸਾਰੀ ਦਾ ਕੰਮ ਬੀ ਐਂਡ ਆਰ ਮਹਿਕਮੇ ਦਾ ਹੈ। ਫਾਈਲ ਨੂੰ ਅੱਗੇ ਪਹੁੰਚਾਉਣ ਲਈ ਪਤਲਾ ਕਲਰਕ ਉਸ ਆਦਮੀ ਦੀ ਜੇਬ ਵਿੱਚੋਂ ਪੰਜਾਹ ਦਾ ਨੋਟ ਕੱਢਦਾ ਹੈ, ਜੋ ਪੈਸੇ ਘੱਟ ਹੋਣ ਕਰਕੇ ਉਹ ਆਦਮੀ ਦੇ ਲੱਕੋਂ ਉਸਦਾ ਪਜਾਮਾ ਖਿੱਚ ਕੇ ਕੱਛੇ ਮਾਰ ਕੇ ਫਾਈਲ ਸੁਪਰੀਡੈਂਟ ਨੂੰ ਦਿੰਦਾ ਹੈ। ਫਾਈਲ ਵਕੀਲ ਕੋਲ ਪਹੁੰਚ ਜਾਂਦੀ ਹੈ ਤੇ ਫਿਰ ਉਲਟੇ ਕ੍ਰਮ ਵਿੱਚ ਵਾਪਸ ਸੁਪਰੀਡੈਂਟ ਕੋਲ ਪਹੁੰਚ ਜਾਂਦੀ ਹੈ। ਉਹ ਸਫਾਈ ਕਰਮਚਾਰੀ ਨੂੰ ਕਹਿੰਦਾ ਹੈ, ਬੀ ਐਂਡ ਆਰ ਵਾਲਿਆਂ ਨੇ ਇਹ ਓਬਜੈਕਸ਼ਨ ਲਗਾਇਆ ਹੈ ਕਿ ਉਹਨਾਂ ਦਾ ਕੰਮ ਇਮਾਰਤ ਬਣਾਉਣਾ ਹੈ, ਢਾਉਣਾ ਨਹੀਂ। ਫਿਰ ਇੱਕ ਸਿਪਾਹੀ ਤੇ ਥਾਣੇਦਾਰ ਆਉਂਦਾ ਹੈ ਤੇ ਦੱਸਦਾ ਹੈ, ਜਨਹਿਤ ਸੰਸਥਾ ਵੱਲੋਂ ਕੋਰਟ ਵਿੱਚ ਮੁਕੱਦਮਾ ਕੀਤਾ ਹੈ ਤੇ ਕੋਰਟ ਵੱਲੋਂ ਧਾਰਾ ਤਿੰਨ ਸੌ ਉਨੱਤੀ ਦੀ ਇਨਕੁਆਇਰੀ ਲਈ ਆਏ ਹੋਏ ਹੋਣ ਕਾਰਨ ਉਹ ਆਏ ਹਨ। ਥਾਣੇਦਾਰ ਖਿਸਕ ਰਹੇ ਸੁਪਰੀਡੈਂਟ ਨੂੰ ਰੋਕਦਾ ਹੈ ਤੇ ਸਿਪਾਹੀ ਨੂੰ ਪੁੱਛਦਾ ਹੈ ਕਿ ਇਹ ਥੰਮ੍ਹ ਕਿਉਂ ਡਿੱਗਿਆ। ਸਿਪਾਹੀ ਪਹਿਲਾਂ ਕਹਿੰਦਾ ਹੈ ਕਿ ਇਸ ਵਿੱਚ ਕਿਸੇ ਫਾਰਨ ਕੰਟਰੀ ਦਾ ਹੱਥ ਲੱਗਦਾ ਹੈ, ਪਰ ਥਾਣੇਦਾਰ ਇਸ ਗੱਲ ਨਾਲ ਸਹਿਮਤ ਨਹੀਂ ਹੁੰਦਾ ਤੇ ਤਾਂ ਉਹ ਕਹਿੰਦਾ ਹੈ ਕਿ ਥੰਮ੍ਹ ਹਵਾ ਨਾਲ ਡਿੱਗ ਪਿਆ ਹੋਵੇਗਾ। ਸਫਾਈ ਕਰਮਚਾਰੀ ਥੰਮ੍ਹ ਹੇਠ ਆਏ ਬੰਦੇ ਦੀ ਗੱਲ ਕਰਦਾ ਹੈ, ਪਰ ਉਸ ਨੂੰ ਇਨਕੁਆਇਰੀ ਸਮੇਂ ਚੁੱਪ ਰਹਿਣ ਲਈ ਕਿਹਾ ਜਾਂਦਾ ਹੈ।
ਥਾਣੇਦਾਰ ਸਿਪਾਹੀ ਨੂੰ ਕੁਝ ਹੋਰ ਸੋਚਣ ਲਈ ਕਹਿੰਦਾ ਹੈ ਤੇ ਸਫਾਈ ਕਰਮਚਾਰੀ ਕਹਿੰਦਾ ਹੈ ਕਿ ਥੰਮ੍ਹ ਆਪਣੇ ਹੀ ਬੋਝ ਕਾਰਨ ਡਿੱਗ ਗਿਆ ਹੈ। ਥਾਣੇਦਾਰ ਕਹਿੰਦਾ ਹੈ ਕਿ ਫਿਰ ਸਰਕਾਰੀ ਸੱਥ ਕਿਸ ਦੇ ਆਸਰੇ ਖੜ੍ਹੀ ਹੈ? ਤਾਂ ਸੁਪਰੀਡੈਂਟ ਕਹਿੰਦਾ ਹੈ ਕਿ ਸੱਥ ਰੱਬ ਆਸਰੇ ਖੜ੍ਹੀ ਹੈ। ਇਹ ਸੁਣ ਕੇ ਥਾਣੇਦਾਰ ਕਹਿੰਦਾ ਹੈ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਤਾਂ ਉਹ ਕਹਿੰਦਾ ਹੈ ਕਿ ਜਿਸ ਤਰ੍ਹਾਂ ਬਾਕੀ ਸਾਰੇ ਕੰਮ ਰੱਬ ਆਸਰੇ ਚੱਲ ਰਹੇ ਹਨ, ਉਸੇ ਤਰ੍ਹਾਂ ਸੱਥ ਵੀ ਖੜ੍ਹੀ ਹੈ। ਇਸ ਸਮੇਂ ਥੰਮ੍ਹ ਥੱਲੇ ਦੱਬਿਆ ਆਦਮੀ ਪਾਣੀ ਮੰਗਦਾ ਹੈ। ਸਫਾਈ ਕਰਮਚਾਰੀ ਪਾਣੀ ਲੈਣ ਜਾਂਦਾ ਹੈ। ਥਾਣੇਦਾਰ ਸਿਪਾਹੀ ਨੂੰ ਕਹਿੰਦਾ ਹੈ ਕਿ ਜਿੰਨਾ ਚਿਰ ਕੋਰਟ ਕੇਸ ਚੱਲ ਰਿਹਾ ਹੈ, ਓਨਾ ਚਿਰ ਥੰਮ੍ਹ ਨੂੰ ਨਹੀਂ ਹਿਲਾਉਣਾ। ਜੇਕਰ ਆਦਮੀ ਨੂੰ ਕੱਢਣਾ ਹੈ ਤਾਂ ਉਸ ਨੂੰ ਅੱਧਾ ਵਿੱਚੋਂ ਕੱਟ ਕੇ ਸਿਰ ਵਾਲਾ ਪਾਸਾ ਇੱਕ ਪਾਸੇ ਤੇ ਲੱਤਾਂ ਵਾਲਾ ਪਾਸਾ ਦੂਜੇ ਪਾਸੇ ਕੱਢਿਆ ਜਾਵੇ। ਇਹ ਸੁਣ ਕੇ ਡਿੱਗਿਆ ਬੰਦਾ ਕਹਿੰਦਾ ਹੈ ਕਿ ਇਸ ਤਰ੍ਹਾਂ ਤਾਂ ਉਹ ਮਰ ਜਾਵੇਗਾ। ਸੁਪਰੀਡੈਂਟ ਆਦਮੀ ਨੂੰ ਕਹਿੰਦਾ ਹੈ ਕਿ ਉਹ ਚਿੰਤਾ ਨਾ ਕਰੇ, ਹੁਣ ਉਹਨਾਂ ਦੇ ਦੇਸ਼ ਵਿੱਚ ਪਲਾਸਟਿਕ ਸਰਜਰੀ ਬਹੁਤ ਤਰੱਕੀ ਕਰ ਚੁੱਕੀ ਹੈ ਤੇ ਉਹ ਉਸਦੀ ਫਾਈਲ ਹੈਲਥ ਵਿਭਾਗ ਕੋਲ ਭੇਜ ਦੇਵੇਗਾ, ਜਿੱਥੇ ਡਾਕਟਰ ਆ ਕੇ ਰਿਪੋਰਟ ਦੇਣਗੇ। ਉਸ ਦਾ ਇਹ ਕੰਮ ਉਹ ਆਪ ਤਿਆਰ ਕਰਕੇ ਲਿਆਵੇਗਾ। ਥਾਣੇਦਾਰ ਤੇ ਸੁਪਰੀਡੈਂਟ ਦੇ ਜਾਣ ਮਗਰੋਂ ਡਿੱਗਿਆ ਆਦਮੀ ਸਫਾਈ ਕਰਮਚਾਰੀ ਕੋਲੋਂ ਪਾਣੀ ਮੰਗਦਾ ਹੈ ਤੇ ਉਹ ਉਸ ਆਦਮੀ ਲਈ ਪਾਣੀ ਤੇ ਗੁੜ ਲੈ ਕੇ ਆਉਂਦਾ ਹੈ। ਸਿਪਾਹੀ ਉਸ ਤੋਂ ਗੁੜ ਦੀ ਰੋੜੀ ਲੈ ਕੇ ਖਾ ਲੈਂਦਾ ਹੈ ਤੇ ਸਫਾਈ ਕਰਮਚਾਰੀ ਉਸ ਨੂੰ ਸਿਰਫ ਪਾਣੀ ਹੀ ਪਿਆ ਦਿੰਦਾ ਹੈ। ਇੰਨੇ ਨੂੰ ਡਾਕਟਰ ਤੇ ਸੁਪਰੀਡੈਂਟ ਆ ਜਾਂਦੇ ਹਨ। ਡਾਕਟਰ ਆਦਮੀ ਦੀ ਜਾਂਚ ਕਰਦਾ ਹੈ ਤੇ ਕਹਿੰਦਾ ਹੈ ਕਿ ਇਹ ਕੇਸ ਪਲਾਸਟਿਕ ਸਰਜਰੀ ਲਈ ਕਾਫੀ ਵਧੀਆ ਹੈ, ਪਰ ਆਪਰੇਸ਼ਨ ਵਕਤ ਇਹ ਮਰ ਵੀ ਜ਼ਰੂਰ ਜਾਵੇਗਾ। ਡਿੱਗਿਆ ਆਦਮੀ ਕਹਿੰਦਾ ਹੈ ਕਿ ਉਹ ਮਰਨਾ ਨਹੀਂ ਚਾਹੁੰਦਾ। ਇਹ ਸੁਣ ਕੇ ਸਫਾਈ ਕਰਮਚਾਰੀ ਕਹਿੰਦਾ ਹੈ ਕਿ ਉਹ ਫਿਕਰ ਨਾ ਕਰੇ, ਉਸ ਦੀ ਫਾਈਲ ਜ਼ਰੂਰ ਪੂਰੀ ਹੋਵੇਗੀ। ਤਾਂ ਉਹ ਆਦਮੀ ਇੱਕ ਸ਼ੇਰ ਬੋਲਦਾ ਹੈ, ਜਿਸ ਤੋਂ ਸਫਾਈ ਕਰਮਚਾਰੀ ਨੂੰ ਪ੍ਰਤੀਤ ਹੁੰਦਾ ਹੈ, ਪ੍ਰਤੀਤ ਮਤਲਬ ਲੱਗਦਾ ਹੈ, ਕਿ ਉਹ ਕਵੀ ਹੈ। ਉਹ ਇਸ ਸਬੰਧ ਵਿੱਚ ਸੁਪਰੀਡੈਂਟ ਨੂੰ ਦੱਸਦਾ ਹੈ। ਪੁੱਛਣ ਤੇ ਪਤਾ ਲੱਗਦਾ ਹੈ ਕਿ ਉਹ ਕਵੀ ਰਾਹੀ ਜੀ ਹੈ, ਜਿਸ ਨੇ ਕੰਡਿਆਂ ਦਾ ਸਫ਼ਰ, ਤਪਦੀ ਰੇਤ ਅਤੇ ਹੰਝੂ ਦੇ ਗੀਤ ਆਦਿ ਕਿਤਾਬਾਂ ਲਿਖੀਆਂ ਹਨ ਤੇ ਉਸ ਦੀ ਕਿਤਾਬ ਕੰਡਿਆਂ ਦੇ ਸਫ਼ਰ ਨੂੰ ਸਾਹਿਤ ਅਕਾਦਮੀ ਅਵਾਰਡ ਵੀ ਮਿਲ ਚੁੱਕਾ ਹੈ।
ਉਸ ਦਾ ਨਾਂ ਤਾਂ ਸਭ ਲੋਕਾਂ ਨੂੰ ਪਤਾ ਹੈ। ਇਹ ਜਾਣ ਕੇ ਸੁਪਰਡੈਂਟ ਉਸ ਦੀ ਫਾਈਲ ਉੱਤੇ ਅਰਜੈਂਟ ਲਿਖ ਕੇ ਸੱਭਿਆਚਾਰਕ ਮਹਿਕਮੇ ਨੂੰ ਭੇਜ ਦਿੰਦਾ ਹੈ ਤੇ ਆਸ ਕਰਦਾ ਹੈ ਕਿ ਉਹ ਉਸ ਦੀ ਪੂਰੀ ਮਦਦ ਕਰਨਗੇ। ਫਿਰ ਢੋਲ ਵੱਜਣ ਦੀ ਆਵਾਜ਼ ਆਉਂਦੀ ਹੈ। ਉਸ ਦੇ ਨਾਲ ਦੋ ਵਿਅਕਤੀ ਭੰਗੜਾ ਪਾਉਂਦੇ ਆ ਰਹੇ ਸਨ। ਪਿੱਛੇ ਇੱਕ ਮੋਟਾ ਵਜ਼ੀਰ ਟੋਪੀ ਤੇ ਅਚਕਨ ਪਾਈ ਆ ਰਿਹਾ ਸੀ। ਉਸ ਦੇ ਗਲ ਵਿੱਚ ਹਾਰ ਵੀ ਪਾਏ ਹੋਏ ਸਨ। ਉਸ ਦੇ ਪਿੱਛੋਂ ਉਸ ਦਾ ਸੈਕਟਰੀ ਆ ਰਿਹਾ ਸੀ, ਜਿਸ ਨੇ ਹੱਥ ਵਿੱਚ ਹੋਰ ਹਾਰ ਫੜੇ ਹੋਏ ਸਨ। ਸੈਕਟਰੀ ਜਨਤਾ ਨੂੰ ਸੰਬੋਧਿਤ ਕਰਦਾ ਹੋਇਆ ਕਹਿੰਦਾ ਹੈ ਕਿ ਕਿਸ ਤਰ੍ਹਾਂ ਮੰਤਰੀ ਜੀ ਮਸ਼ਹੂਰ ਕਵੀ ਰਾਹੀ ਜੀ ਦੀ ਜਾਨ ਖਤਰੇ ਵਿੱਚ ਹੋਣ ਬਾਰੇ ਸੁਣ ਕੇ ਅਤੇ ਆਪਣੇ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਉਹਨਾਂ ਦਾ ਸਨਮਾਨ ਕਰਨ ਲਈ ਉੱਥੇ ਆਏ ਹਨ। ਉਹ ਮੰਤਰੀ ਜੀ ਦੇ ਹੱਥ ਵਿੱਚ ਹਾਰ ਫੜਾਉਂਦਾ ਹੈ ਤੇ ਮੰਤਰੀ ਡਿੱਗੇ ਹੋਏ ਆਦਮੀ ਦੇ ਗਲੇ ਵਿੱਚ ਪਾ ਦਿੰਦਾ ਹੈ। ਇਕੱਠੇ ਹੋਏ ਲੋਕ ਜ਼ੋਰ-ਜ਼ੋਰ ਦੀ ਤਾੜੀਆਂ ਮਾਰਦੇ ਹਨ, ਢੋਲ ਵੱਜਦਾ ਹੈ ਤੇ ਲੋਕੀ ਭੰਗੜਾ ਪਾਉਂਦੇ ਹਨ। ਫਿਰ ਮੰਤਰੀ ਆਪਣੇ ਭਾਸ਼ਣ ਵਿੱਚ ਕਵੀ ਰਾਹੀ ਜੀ ਨੂੰ ਰਵੀ ਜੀ ਆਖਦੇ ਹੋਏ ਦੱਸਦੇ ਹਨ ਕਿ ਕਿਸ ਤਰ੍ਹਾਂ ਉਹਨਾਂ ਦੀ ਫਾਈਲ ਮਿਲਣ ਤੇ ਉਸਦੇ ਹੰਝੂ ਵਗਣ ਲੱਗ ਪਏ। ਇਹ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਮਹਾਨ ਸਾਹਿਤਕਾਰ ਸੜਕਾਂ ਤੇ ਰੁਲ ਰਹੇ ਹਨ। ਉਹ ਕਹਿੰਦਾ ਹੈ ਕਿ ਉਹ ਰਾਹੀ ਜੀ ਨੂੰ ਸ਼੍ਰੋਮਣੀ ਕਵੀ ਅਵਾਰਡ ਨਾਲ ਸਨਮਾਨਿਤ ਕਰੇਗਾ, ਉਸ ਦੀ ਵਿਧਵਾ ਪਤਨੀ ਦੀ ਪੈਨਸ਼ਨ ਲਾਉਣਗੇ ਤੇ ਯਤੀਮ ਬੱਚਿਆਂ ਨੂੰ ਸਪੈਸ਼ਲ ਵਜ਼ੀਫੇ ਦੇਣਗੇ। ਇਸ ਸਮੇਂ ਉਸ ਨੂੰ ਪਤਾ ਲੱਗਦਾ ਹੈ ਕਿ ਡਿੱਗਿਆ ਆਦਮੀ ਅਜੇ ਜਿੰਦਾ ਹੈ ਤੇ ਹੋਰ ਜੀਣਾ ਚਾਹੁੰਦਾ ਹੈ, ਇਸ ਲਈ ਥੰਮ੍ਹ ਹੇਠੋਂ ਨਿਕਲਣ ਵਿੱਚ ਕੋਈ ਉਸ ਦੀ ਮਦਦ ਕਰੇ। ਹੁਣ ਮੰਤਰੀ ਜੀ ਕਹਿੰਦੇ ਹਨ ਕਿ ਉਹਨਾਂ ਦਾ ਵਿਭਾਗ ਸੱਭਿਆਚਾਰਕ ਗਤੀਵਿਧੀਆਂ ਨਾਲ ਸੰਬੰਧਿਤ ਹੈ, ਉਹ ਕਲਮ ਤੇ ਸਿਪਾਹੀ ਨਾਲ ਥੰਮ੍ਹ ਨੂੰ ਨਹੀਂ ਹਿਲਾ ਸਕਦਾ। ਇਸ ਲਈ ਕਰੇਨਾਂ ਤੇ ਬੁਲਡੋਜ਼ਰਾਂ ਦੀ ਲੋੜ ਹੈ। ਇਸ ਕਰਕੇ ਉਹ ਕਾਰਪੋਰੇਸ਼ਨ ਦੇ ਫਾਇਰ ਬ੍ਰਿਗੇਡ ਨਾਲ ਚਿੱਠੀ ਪੱਤਰ ਕਰਨਗੇ। ਉਹਨਾਂ ਦੇ ਜਾਣ ਮਗਰੋਂ ਤਿੰਨ ਆਦਮੀ ਆਉਂਦੇ ਹਨ। ਇੱਕ ਨੇ ਹੱਥ ਵਿੱਚ ਗੈਂਤੀ ਤੇ ਦੂਜੇ ਦੇ ਹੱਥ ਵਿੱਚ ਬਾਰੀਆਂ ਸਨ। ਗੈਂਤੀ ਵਾਲਾ ਨਾਲਦਿਆਂ ਨੂੰ ਬਾਰੀਆਂ ਨਾਲ ਥੰਮ੍ਹ ਚੁੱਕਣ ਲਈ ਕਹਿੰਦਾ ਹੈ। ਇੰਨੇ ਨੂੰ ਇੱਕ ਅਫ਼ਸਰ ਤੇ ਸੁਪਰਡੈਂਟ ਫਾਈਲ ਫੜੀ ਆਉਂਦੇ ਹਨ। ਅਫ਼ਸਰ ਉਹਨਾਂ ਨੂੰ ਪਿੱਛੇ ਹਟਣ ਲਈ ਕਹਿੰਦਾ ਹੋਇਆ ਆਖਦਾ ਹੈ ਕਿ ਪੰਜ ਸਾਲ ਪਹਿਲਾਂ ਇਸ ਥੰਮ੍ਹ ਦੀ ਨੀਂਹ ਬਰਤਾਨੀਆ ਦੇ ਪ੍ਰਧਾਨ ਮੰਤਰੀ ਨੇ ਰੱਖੀ ਸੀ ਤੇ ਇਹ ਸਾਡੇ ਦੋਵਾਂ ਦੇਸ਼ਾਂ ਦੀ ਦੋਸਤੀ ਦਾ ਥੰਮ੍ਹ ਹੈ ਅਤੇ ਸਾਡੇ ਦੋਵਾਂ ਦੇਸ਼ਾਂ ਦੀ ਦੋਸਤੀ ਇਨਸਾਨੀ ਜ਼ਿੰਦਗੀ ਤੋਂ ਵਧੇਰੇ ਕੀਮਤੀ ਹੈ। ਇਹ ਕਹਿ ਕੇ ਉਹ ਥੰਮ੍ਹ ਚੁੱਕਣ ਆਏ ਬੰਦੇ ਨੂੰ ਦਫ਼ਾ ਦੋ ਸੌ ਅਠਾਸੀ ਲਗਾਉਣ ਦਾ ਡਰ ਦੇ ਕੇ ਦੌੜਾ ਦਿੰਦਾ ਹੈ ਤੇ ਸੁਪਰਡੈਂਟ ਨੂੰ ਅੱਗੋਂ ਅਜਿਹੀ ਗਲਤੀ ਕਰਨ ਤੇ ਸਸਪੈਂਡ ਕਰਨ ਦੀ ਧਮਕੀ ਦਿੰਦਾ ਹੈ।
ਇਸ ਦੇ ਪਿੱਛੋਂ ਸੁਪਰਡੈਂਟ ਡਿੱਗੇ ਹੋਏ ਆਦਮੀ ਨੂੰ ਹੌਸਲਾ ਦਿੰਦਿਆਂ ਕਹਿੰਦਾ ਹੈ ਕਿ ਉਹ ਉਸ ਦੀ ਫਾਈਲ ਪ੍ਰਧਾਨ ਮੰਤਰੀ ਦੇ ਵਿਭਾਗ ਨੂੰ ਭੇਜ ਰਿਹਾ ਹੈ। ਪ੍ਰਧਾਨ ਮੰਤਰੀ ਵਿਦੇਸ਼ੀ ਦੌਰੇ ਤੋਂ ਪਰਤ ਕੇ ਜ਼ਰੂਰ ਉਸ ਦੀ ਸੁਣਵਾਈ ਕਰਨਗੇ। ਹੁਣ ਫਾਈਲ ਪ੍ਰਧਾਨ ਮੰਤਰੀ ਕੋਲ ਹੁੰਦੇ ਹੋਏ ਸੁਪਰਡੈਂਟ ਕੋਲ ਪਹੁੰਚ ਜਾਂਦੀ ਹੈ। ਉਹ ਮੁਬਾਰਕਾਂ ਦਿੰਦੇ ਹੋਏ ਕਹਿੰਦਾ ਹੈ ਕਿ ਪ੍ਰਧਾਨ ਮੰਤਰੀ ਨੇ ਥੰਮ੍ਹ ਨੂੰ ਹਟਾਉਣ ਦਾ ਹੁਕਮ ਦੇ ਦਿੱਤਾ ਹੈ। ਇਸ ਸਮੇਂ ਸਫਾਈ ਕਰਮਚਾਰੀ ਡਿੱਗੇ ਆਦਮੀ ਨੂੰ ਟੋਹੰਦਾ ਹੈ, ਪਰ ਉਹ ਮਰ ਚੁੱਕਾ ਸੀ। ਇਸ ਪ੍ਰਕਾਰ ਇਕਾਂਗੀ ਨੇ ਬੜੇ ਪ੍ਰਤੀਕਾਤਮਕ, ਵਿਅੰਗਾਤਮਕ ਤੇ ਨਾਟਕੀ ਵਿਧੀ ਦੀ ਵਰਤੋਂ ਕਰਦੇ ਹੋਏ ਸਾਡੇ ਦੇਸ਼ ਦੀ ਪੱਥਰ ਚਿੱਤ, ਮਤਲਬ ਕਠੋਰ, ਜਿਹਦੇ ਵਿੱਚ ਪੱਥਰ ਮਤਲਬ ਬਹੁਤ ਹੀ ਕਠੋਰ ਹਿਰਦਾ, ਠੀਕ ਹੈ, ਪ੍ਰਸ਼ਾਸਨਿਕ ਵਿਵਸਥਾ ਦੇ ਭਾਰ ਹੇਠ ਆਏ ਆਮ ਆਦਮੀ ਦੀ ਮਰਨਾਊ ਸਥਿਤੀ ਨੂੰ ਬਿਆਨ ਕੀਤਾ ਹੈ। ਇਕਾਂਗੀਕਾਰ ਨੇ ਇਕਾਂਗੀ ਵਿੱਚ ਵਰਤਮਾਨ ਸਮੇਂ ਦੇ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਨੂੰ ਹੱਥ ਪਾਇਆ ਹੈ। ਇਸ ਦੀਆਂ ਘਟਨਾਵਾਂ ਭਾਵੇਂ ਮਨ ਘੜਤ ਤੇ ਹਾਸ ਰਸ ਰੂਪ ਵਿੱਚ ਹਨ, ਪਰੰਤੂ ਇਹਨਾਂ ਦਾ ਪ੍ਰਭਾਵ ਯਥਾਰਥਕ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਫਾਈਲ ਚੱਲਦੀ ਰਹੀ ਇਕਾਂਗੀ ਦਾ ਵਿਸ਼ਾ ਵਸਤੂ ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ ਵਿੱਚ ਅਸੀਂ ਇਹਨਾਂ ਦੇ ਜਿਹੜੇ ਪਾਤਰ ਹੈ, ਉਹਨਾਂ ਦੇ ਕਰੈਕਟਰ ਸਕੈਚ ਕਰਾਂਗੇ ਤੇ ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਤੇ ਬੇਟਾ, ਜੇ ਤੁਹਾਨੂੰ ਮੇਰੇ ਵੀਡੀਓ ਅੱਛੀ ਲੱਗਦੀ ਹੈ, ਪੜ੍ਹਾਉਣ ਦਾ ਤਰੀਕਾ ਅੱਛਾ ਲੱਗਦਾ, ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲਦਾ ਰਹੇ, ਤਾਂ ਕਿ ਮੈਂ ਅੱਗੇ ਤੋਂ ਵਧੀਆ ਤੋਂ ਵਧੀਆ ਪੜ੍ਹਾਉਣ ਦੀ ਕੋਸ਼ਿਸ਼ ਕਰਾਂ। ਠੀਕ ਹੈ ਬੇਟਾ, ਇਹਨਾਂ ਨੂੰ ਪੜ੍ਹ ਲੈਣਾ। ਮਿਲਦੇ ਆ ਨੈਕਸਟ ਵੀਡੀਓ 'ਚ। Take care.